ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਕਿੱਦਾਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਇਹ ਸੀਗਾ ਜੀ ਸਵੇਰ ਦਾ ਟਾਈਮ ਛੇ ਵਜੇ ਦਾ, ਪੌਣੇ ਛੇ ਵਜੇ ਦਾ, ਤੇ ਦਿਨ ਚੜ੍ਹ ਗਿਆ ਆ। ਅੱਜ ਕੱਲ੍ਹ ਤਾਂ ਸਾਝਰੇ ਹੀ ਦਿਨ ਚੜ੍ਹ ਜਾਂਦਾ ਗਾ, ਫਿਰ ਵੀ ਮੈਨੂੰ ਪੌਣੇ ਛੇ, ਛੇ ਤਾਂ ਵੱਜ ਹੀ ਜਾਂਦੇ ਆ ਉੱਠਦੀ ਉੱਠਦੀ ਨੂੰ, ਕਿਉਂਕਿ ਰਾਤ ਨੂੰ ਲੇਟ ਸੌਂਈਦਾ ਬੱਚੇ ਕਰਕੇ, ਜਦੋਂ ਬੱਚਾ ਸੌਂਦਾ ਉਦੋਂ ਹੀ ਸੌਣਾ ਪੈਂਦਾ ਹੈ ਨਾ, ਤਾਂ ਕਰਕੇ ਮੈਨੂੰ ਛੇ ਕੁ ਤਾਂ ਵੱਜ ਹੀ ਜਾਂਦੇ ਨੇ, ਪਰ ਸਾਢੇ ਕੁ ਪੰਜ ਹੋਏ ਸੀਗੇ ਇੱਥੇ। ਅਤੇ ਕਿਚਨ 'ਚ ਆ ਕੇ ਸਭ ਤੋਂ ਪਹਿਲਾਂ ਤਾਂ ਮੈਨੇ ਨਾ ਪਾਣੀ ਪੀਤਾ, ਠੰਡਾ ਪਾਣੀ ਹੈ ਨਹੀਂ ਸੀਗਾ, ਬੋਤਲਾਂ ਮੈਂ ਭਰਨੀਆਂ ਭੁੱਲ ਗਈ ਰਾਤ, ਅਤੇ ਇਸ ਲਈ ਮੈਨੇ ਦੋ ਚਾਰ ਬਰਫ਼ ਦੇ ਟੁਕੜੇ ਪਾ ਕੇ ਨਾ ਪਾਣੀ ਪੀਤਾ। ਪਾਣੀ 'ਚ ਮਤਲਬ ਜ਼ਿਆਦਾ ਠੰਡਾ ਨਹੀਂ ਕੀਤਾ ਹੈਗਾ, ਜਸਟ ਇੱਕ ਕਹਿ ਦਈਏ ਹੁਣ ਟੂਟੀਆਂ ਦਾ ਪਾਣੀ, ਫਿਲਟਰ ਦਾ ਪਾਣੀ ਗਰਮ ਹੋਣ ਲੱਗ ਗਿਆ ਨਾ, ਬਸ ਉਹ ਗਰਮੈਸ਼ ਜਿਹੀ ਚੱਕਣ ਵਾਸਤੇ ਇੱਕ ਦੋ ਟੁਕੜੇ ਬਰਫ਼ ਦੇ ਪਾ ਕੇ, ਵਿੱਚ ਗਲੂਕੋਨ ਡੀ ਪਾ ਕੇ ਅਤੇ ਮੈਨੇ ਪਾਣੀ ਪੀਤਾ। ਸਭ ਤੋਂ ਪਹਿਲਾਂ ਮੈਂ ਸਵੇਰੇ ਉੱਠ ਕੇ ਹੀ ਪੀਂਦੀ ਹੁੰਦੀ ਹਾਂ। ਪਹਿਲਾਂ ਮੈਂ ਸਿੰਪਲ ਪਾਣੀ ਪੀਂਦੀ ਹੁੰਦੀ ਸੀ, ਹੁਣ ਗਰਮੀਆਂ ਕਰਕੇ ਮੇਰਾ ਬੀ ਪੀ ਬਹੁਤ ਲੋ ਰਹਿਣ ਲੱਗ ਗਿਆ, ਇਸ ਕਰਕੇ ਜਿਹੜਾ ਗਲੂਕੋਨ ਡੀ ਆ ਮੈਂ ਉਹ ਪਾ ਕੇ ਪੀਂਦੀ ਹੁੰਦੀ ਹਾਂ। ਇਹਦੇ ਨਾਲ ਜਿਹੜਾ ਮੇਰਾ ਬੀ ਪੀ ਆ ਨਾ ਉਹ ਸੈੱਟ ਰਹਿੰਦਾ ਗਾ। ਨਹੀਂ ਮੇਰੇ ਤੁਸੀਂ ਦੇਖ ਸਕਦੇ ਹੋ ਫੇਸ 'ਤੇ ਵੀ ਮੇਰੀ ਜਮਾਂ ਨਹੀਂ ਮੇਰੇ 'ਚ ਇਸ ਟਾਈਮ ਐਨਰਜੀ ਹੈਗੀ, ਮੇਰਾ ਐਨਰਜੀ ਲੈਵਲ ਬਹੁਤ ਲੋ ਹੁੰਦਾ ਜਦੋਂ ਮੈਂ ਸੌਂ ਕੇ ਉੱਠਦੀ ਹੈਗੀ। ਅਤੇ ਇੱਥੇ ਚਾਹ ਬਣ ਗਈ ਸੀਗੀ ਆਪਣੀ, ਅਤੇ ਚਾਹ ਬਣਾਉਣ ਤੋਂ ਬਾਅਦ ਮੈਂ ਲੱਗ ਗਈ ਸੀਗੀ, ਚਲੋ ਇੰਨਾ ਮੈਂ ਕਿਹਾ ਚਾਹ ਥੋੜ੍ਹੀ ਜਿਹੀ ਮਤਲਬ ਕਿ ਠਰ ਜਿਹੀ ਜਾਊਗੀ, ਉਬਲੀ ਉਬਲੀ ਚਾਹ ਤਾਂ ਪੀਤੀ ਵੀ ਨਹੀਂ ਜਾਂਦੀ, ਮੈਂ ਤਾਂ ਪੀਂਦੀ ਵੀ ਨਹੀਂ ਹੈਗੀ ਗਰਮ ਚਾਹ। ਅਤੇ ਇੰਨੇ ਮੈਂ ਲੱਗ ਗਈ ਸੀਗੀ ਆਟਾ ਛਾਣਨ ਵੀ ਡੈਡੀ ਦੀ ਰੋਟੀ ਬਣਾਉਣੀ ਆ, ਚਲੋ ਮੈਂ ਆਟਾ ਛਾਣ ਦਿੰਦੀ। ਆਟਾ ਛਾਣ ਕੇ ਉਦੋਂ ਨੂੰ ਸੈੱਟ ਹੋ ਜਾਊਗਾ, ਜਦ ਨੂੰ ਮੈਂ ਪਰੌਂਠੇ ਬਣਾਉਣੇ ਆ ਡੈਡੀ ਦੇ, ਉਦੋਂ ਨੂੰ ਚਲੋ ਆਟਾ ਸੈੱਟ ਹੋ ਜਾਊਗਾ। ਅਤੇ ਆਟਾ ਵਗੈਰਾ ਚੰਗੀ ਤਰ੍ਹਾਂ ਗੁੰਨਤਾ ਸੀਗਾ ਮੈਨੇ। ਮੈਨੂੰ ਬਸ ਇਹੀ ਹੁੰਦਾ ਵੀ ਮੈਂ ਸਵੇਰੇ ਸਵੇਰੇ ਕੰਮ ਨਿਬੇੜ ਲਾਂ, ਅਤੇ ਪਰ ਦੇਖੋ ਅੱਜ ਦੇ ਦਿਨ ਨਾ ਮੇਰਾ ਮਤਲਬ ਕਿ ਮੂਡ ਜਿਹਾ ਨਹੀਂ ਸੀਗਾ ਕੰਮ ਕਰਨ ਦਾ, because B P ਲੋ ਦੀ ਜਿਹੜੀ ਪ੍ਰੋਬਲਮ ਆ ਉਹ ਮੈਨੂੰ ਬਹੁਤ ਦਿੱਕਤ ਦਿੰਦੀ ਹੈ। ਇੱਥੇ ਮੈਂ ਮੇਰੀ ਅਤੇ ਰੋਮੀ ਦੀ ਚਾਹ ਪਾ ਲਈ ਸੀ ਸਾਡੇ ਤੋਤੇ ਦੀ, ਅਤੇ ਇੱਧਰ ਜਿੰਮੀ ਕਰ ਰਹੀ ਸੀਗੀ ਮੋਹ। ਇਹ ਰਾਤ ਪਤਾ ਨਹੀਂ ਕਿੱਥੇ ਸ਼ਾਇਦ ਉੱਪਰ ਜਾ ਕੇ ਡੈਡੀ ਨਾਲ ਪੈ ਗਈ ਸੀਗੀ, ਸਾਡੇ ਨਾਲ ਤਾਂ ਪਈ ਨਹੀਂ ਕਮਰੇ 'ਚ, ਅਤੇ ਇਹ ਹੁਣ ਮੇਰਾ ਮੋਹ ਕਰਦੀ ਸੀਗੀ। ਅਤੇ ਇੱਥੇ ਬਸ ਮੈਨੇ ਆਟਾ ਚੰਗੀ ਤਰ੍ਹਾਂ ਮਤਲਬ ਸੈੱਟ ਹੋ ਗਿਆ ਸੀਗਾ, ਅਤੇ ਇੱਥੇ ਮੈਂ ਡੱਬੇ ਦੇ ਵਿੱਚ ਕੱਢਤਾ ਸੀਗਾ ਚੰਗੀ ਤਰ੍ਹਾਂ ਗੁੰਨ ਕੇ, ਥੋੜ੍ਹਾ ਜਿਹਾ ਘਿਓ ਲਾ ਕੇ, ਤਾਂ ਉੱਪਰ ਮਤਲਬ ਫਿਰ ਸ਼ਿੱਕਰੀ ਜਿਹੀ ਨਹੀਂ ਆਉਂਦੀ ਹੈਗੀ ਆਟੇ ਦੇ। ਅਤੇ ਫਿਰ ਇੱਥੇ ਮੈਂ ਲੱਗ ਗਈ ਸੀਗੀ ਗੈਸ ਵਗੈਰਾ, ਸੈਲਫ ਵਗੈਰਾ ਸਾਰੀ ਕਲੀਨ ਕਰਨ, ਅਤੇ ਫਿਰ ਹੀ ਮੈਂ ਰੋਟੀ ਬਣਾਉਣੀ ਹੁੰਦੀ ਹਾਂ। ਪਹਿਲਾਂ ਮੈਂ ਇਹ ਚੀਜ਼ ਆ ਜਿਹੜੀ ਗੈਸ ਵਗੈਰਾ, ਸੈਲਫ ਵਗੈਰਾ ਚੰਗੀ ਤਰ੍ਹਾਂ ਕਲੀਨ ਕਰਦੀ ਹੁੰਦੀ ਹਾਂ, ਫਿਰ ਜਿਹੜੀ ਰੋਟੀ ਆ ਮੈਂ ਉਹ ਬਣਾਉਣੀ ਹੁੰਦੀ ਹੈਗੀ। ਅਤੇ ਇੱਥੇ ਬਸ ਚੰਗੀ ਤਰ੍ਹਾਂ ਪਹਿਲਾਂ ਮੈਂ ਗੈਸ ਦੀ ਕਲੀਨਿੰਗ ਕਰੂੰਗੀ, ਅਤੇ ਉਸ ਤੋਂ ਬਾਅਦ ਮੈਂ ਜਿਹੜੀ ਸਾਰੀ ਸੈਲਫ ਆ ਉਹ ਕਲੀਨ ਕਰਦੀ ਹੁੰਦੀ ਹੈਗੀ। ਅਤੇ ਡੇਲੀ ਦੀ ਡੇਲੀ ਇਹੀ ਰੂਟੀਨ ਹੀ ਹੁੰਦੀ ਆ, ਇਹੀ ਤੁਹਾਨੂੰ ਦਿਖਾਈ ਜਾਣਾ। ਕੁਛ ਮਾੜਾ ਮੋਟਾ ਕਦੇ ਚੇਂਜ ਆਉਂਦਾ ਦਿਨ ਦੇ ਵਿੱਚ, ਅਤੇ ਕਦੇ ਕਦੇ ਤਾਂ ਆਪ ਵੀ ਇਹ ਡੇਲੀ ਰੂਟੀਨ ਤੋਂ ਆਪ ਵੀ ਬੋਰ ਹੋ ਜਾਈਦਾ ਹੈ ਨਾ। ਫਿਰ ਐਂ ਹੁੰਦਾ ਵੀ ਕੋਈ ਬਾਹਰ ਅੰਦਰ ਘੁਮਾ ਲਿਆਵੇ ਜਾਂ ਬਾਹਰ ਅੰਦਰ ਲੈ ਜੇ, ਮਾੜਾ ਜਿਹਾ ਮਨ ਫਰੈਸ਼ ਹੋ ਜੇ। ਪਰ ਅੱਜ ਕੱਲ੍ਹ ਕਹਿੰਦੇ ਹੁੰਦੇ ਆ ਹਸਬੈਂਡ ਨੂੰ ਟਾਈਮ ਹੀ ਕਿੱਥੇ ਆ ਹੈ ਨਾ।
ਪਰ ਕਹਿੰਦੇ ਹੁੰਦੇ ਆ, ਕੰਮ ਦੇ ਨਾਲ ਨਾਲ ਆਪਦੇ ਪਰਿਵਾਰ ਨੂੰ ਵੀ ਟਾਈਮ ਦੇਣਾ ਚਾਹੀਦਾ ਹੈਗਾ। ਕੰਮ ਦੇ ਨਾਲ ਨਾਲ ਤੁਰ ਕੇ ਆਪਾਂ ਨੂੰ ਆਪਣਾ ਜਿਹੜਾ ਪਰਿਵਾਰ ਆ, ਉਹ ਨਹੀਂ ਪਿੱਛੇ ਛੱਡਣਾ ਚਾਹੀਦਾ ਹੈਗਾ। ਪਰ ਚਲੋ ਬਾਹਲਾ ਪਰੇਸ਼ਾਨ ਵੀ ਨਹੀਂ ਕਰ ਸਕਦੇ ਹੈ ਨਾ ਆਪਾਂ ਉਹਨਾਂ ਨੂੰ। ਚਲੋ ਕੰਮ ਵੀ ਜ਼ਰੂਰੀ ਆ। ਜੇ ਕੰਮ ਕਰਨਗੇ, ਕਹਿੰਦੇ ਹੁੰਦੇ ਆ, ਤਾਂ ਹੀ ਤਾਂ ਫਿਰ ਘਰੇ ਦਾਣੇ ਆਉਣਗੇ, ਨਹੀਂ ਔਖਾ ਹੋ ਜਾਂਦਾ ਫਿਰ। ਕਹਿੰਦੇ ਹੁੰਦੇ ਆ, ਦਿਨ ਕੱਢਣੇ ਪੈਸੇ ਬਿਨਾਂ ਤਾਂ ਆਪਦੇ ਵੀ ਸਾਥ ਛੱਡ ਜਾਂਦੇ ਨੇਗੇ। ਪੈਸੇ ਨਾਲ ਹੀ ਸਾਰਾ ਕੁਛ ਹੈ, ਇਸ ਲਈ ਪੈਸਾ ਕਮਾਉਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ। ਇਹ ਮੇਰਾ ਪਰਸਨਲ ਐਕਸਪੀਰੀਅੰਸ ਵੀ ਇਹੀ ਕਹਿੰਦਾ ਕਿ ਜ਼ਿੰਦਗੀ 'ਚ ਜੇ ਪੈਸਾ ਗਾ ਪੈਸਾ ਗਾ ਤਾਂ ਹੀ ਰਿਸ਼ਤੇ ਨੇ, ਤਾਂ ਹੀ ਰਿਸ਼ਤੇਦਾਰੀਆਂ ਨੇ, ਨਹੀਂ ਪੈਸੇ ਤੋਂ ਬਿਨਾਂ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਹੈਗਾ। ਜਿਹਦੇ ਕੋਲ ਪੈਸਾ ਗਾ, ਉਹਦੀ ਓ ਜੈ ਜੈ ਹੁੰਦੀ ਹੈਗੀ। ਜਿਹੜਾ ਵਿਚਾਰਾ ਗਰੀਬ ਆ ਨਾ, ਜਿਹਦੇ ਕੋਲ ਪੈਸਾ ਨਹੀਂ ਨਾ, ਉਹਨੂੰ ਤਾਂ ਕੋਈ ਨਹੀਂ ਪੁੱਛਦਾ। ਉਹਨੂੰ ਤਾਂ ਉਹਦੇ ਸਕੇ ਸਕੇ ਜਿਹੜੇ ਹੁੰਦੇ ਨੇ ਨਾ, ਸਕੇ ਵੀ ਛੱਡ ਜਾਂਦੇ ਨੇ। ਇਹ ਸਾਡੇ ਨਾਲ ਬਣੀ ਆ, ਮੈਂ ਤੁਹਾਡੇ ਨਾਲ ਤਾਂ ਇਹ ਸ਼ੇਅਰ ਕਰਦੀ ਹੈਗੀ, ਮੇਰਾ ਐਕਸਪੀਰੀਅੰਸ ਆ ਇਹ ਚੀਜ਼ ਦੇ ਨਾਲ। ਅਤੇ ਵਾਹਿਗੁਰੂ ਸਭ ਨੂੰ ਹੈ ਨਾ, ਮਤਲਬ ਕਿ ਬਾਹਲਾ ਨਹੀਂ, ਚਲੋ ਜਿਹਨੂੰ ਦੇਣਾ ਬਾਹਲਾ ਦੇਈ ਚੱਲੋ, ਕੋਈ ਦਿੱਕਤ ਨਹੀਂ, ਪਰ ਵਾਹਿਗੁਰੂ ਨੂੰ ਇੰਨੀ ਕਿਰਪਾ ਵੀ ਸਾਡੀ ਆਈ ਚਲਾਈ ਵਧੀਆ, ਵਾਹਿਗੁਰੂ ਸਰਬੱਤ ਦਾ ਭਲਾ ਮੰਗਣ ਜੋਗੇ ਰਹੀਏ ਵੀ ਇੰਨਾ ਕੁ ਦੇਈ ਚੱਲੀ ਹੈ ਨਾ। ਅਤੇ ਬਾਹਲਾ ਕਹਿੰਦੇ ਹੁੰਦੇ ਆ, ਮੰਗ ਕੇ ਵੀ ਕੀ ਲੈਣਾ ਗਾ। ਬਾਹਲਿਆਂ ਜਿਨ੍ਹਾਂ ਕੋਲ ਬਾਹਲਾ ਗਾ, ਉਹ ਕਿਹੜਾ ਸੁਖੀ ਵੱਸਦੇ ਨੇਗੇ। ਫਿਰ ਜਦੋਂ ਜ਼ਿੰਦਗੀ 'ਚ ਬਾਹਲਾ ਆ ਜਾਂਦਾ ਗਾ ਨਾ, ਫਿਰ ਵੀ ਕਹਿੰਦੇ ਹੁੰਦੇ ਆ, ਜਿਹੜੀ ਤ੍ਰਿਸ਼ਨਾ ਗੀ ਮਨ ਦੀ, ਉਹ ਵੀ ਬੁੱਝਦੀ ਨਹੀਂ ਹੈਗੀ। ਫਿਰ ਬੰਦਾ ਜਿਹੜਾ ਗਾ ਉਹ ਹੋਰ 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 ਕਰੀ ਜਾਂਦਾ, ਫਿਰ ਉਹਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਨੇਗੀਆਂ। ਇਸ ਲਈ ਰਾਤ ਨੂੰ ਸਕੂਨ ਦੀ ਨੀਂਦ ਆਵੇ, ਬਸ ਇੰਨਾ ਕੁ ਦੇਈ ਚੱਲੀ ਰੱਬਾ। ਅਤੇ ਇੱਥੇ ਮੈਂ ਲੱਗ ਗਈ ਸੀ ਝਾੜੂ ਵਗੈਰਾ ਲਾਉਣ। ਪਹਿਲਾਂ ਮੈਂ ਕਿਚਨ 'ਚੋਂ ਝਾੜੂ ਕੱਢਿਆ। ਇਹ ਫੋਨ ਹਿੱਲਣ ਦਾ, ਵੀਡੀਓ ਹਿੱਲਣ ਦਾ ਕਾਰਨ ਇਹ ਸੀ ਕਿ ਜਿਹੜੇ ਮੰਜੇ 'ਤੇ ਮੈਂ ਫੋਨ ਰੱਖਤਾ ਸੀਗਾ, ਉੱਥੇ ਸਾਡੀ ਜਿੰਮੀ ਬੈਠੀ ਸੀ ਅਤੇ ਉਹ ਹਿੱਲਦੀ ਪਈ ਸੀ, ਤਾਂ ਕਰਕੇ ਫੋਨ ਮੇਰਾ ਫੋਨ ਵੀ ਨਾਲ ਨਾਲ ਹਿੱਲਦਾ ਪਿਆ ਸੀ। ਫੋਨ ਹਿੱਲਦਾ ਪਿਆ ਸੀ ਤਾਂ ਕਰਕੇ ਵੀਡੀਓ ਵੀ ਹਿੱਲਦੀ ਹੈਗੀ। ਅਤੇ ਇੱਥੇ ਫਿਰ ਮੈਂ ਆ ਗਈ ਸੀ ਡਰਾਇੰਗ ਰੂਮ 'ਚ ਅਤੇ ਮੈਂ ਸੋਫੇ ਵਗੈਰਾ ਸਾਰੇ ਮਤਲਬ ਕਿ ਉਹਨਾਂ ਦੇ ਕਵਰ ਝਾੜ ਕੇ ਅਤੇ ਫਿਰ ਮੈਂ ਇੱਥੇ ਝਾੜੂ ਲਾਉਂਗੀ। ਇੱਦਾਂ ਹੀ ਸਾਰੇ ਕਿਤੇ ਝਾੜੂ ਵਗੈਰਾ ਲਾ ਕੇ ਜਿਹੜਾ ਮੇਰਾ ਕੰਮ ਹੈਗਾ ਝਾੜੂ ਵਗੈਰਾ ਦਾ, ਉਹ ਤਾਂ ਹੋ ਜੂਗਾ ਪੂਰਾ। ਫਿਰ ਮੈਂ ਪੋਚਾ ਲਾਉਂਗੀ ਬਾਅਦ 'ਚ ਜਦੋਂ ਇਹ ਉੱਠ ਗਈ ਅਤੇ ਹੁਣ ਉੱਠ ਗਿਆ, ਉਦੋਂ ਮੈਂ ਪੋਚਾ ਵਗੈਰਾ ਲਾਉਂਗੀ, ਕਮਰੇ ਦੇ ਵਿੱਚ ਵੀ ਨਾਲ ਲੱਗ ਜੂਗਾ। ਅਤੇ ਝਾੜੂ ਵਗੈਰਾ ਉੱਧਰ ਕੱਢ ਕੇ ਫਿਰ ਸਾਰੇ ਕਿਤੇ ਇਕੱਠੇ ਹੀ ਪੋਚਾ ਜਿਹੜਾ ਹੈਗਾ ਉਹ ਲੱਗ ਜਾਂਦਾ ਹੈਗਾ। ਅਤੇ ਕਈ ਵਾਰ ਤਾਂ ਮੈਂ ਇੱਧਰ ਵੀ ਪੋਚਾ ਕੱਢ ਦਿੰਦੀ ਹੁੰਦੀ ਹਾਂ, ਉੱਧਰ ਉਹ ਜਿਹੜਾ ਸਾਡਾ ਰੂਮ ਆ ਅਤੇ ਉਹ ਇਕੱਲਾ ਰਹਿ ਜਾਂਦਾ, ਫਿਰ ਉਹ ਸਾਰਾ ਇਕੱਲਾ ਜਿਹੜਾ ਮੈਂ ਉਹ ਬਾਅਦ 'ਚ ਕਰਦੀ ਹੁੰਦੀ ਹੈਗੀ। ਚਲੋ ਪਰ ਫਿਰ ਵੀ ਹੋ ਜਾਂਦੇ ਆ, ਦਸ ਕੁ ਵਜੇ ਤੱਕ ਤਾਂ ਕੰਮ ਜਿਹੜੇ ਹੈਗੇ ਨਿਬੜ ਹੀ ਜਾਂਦੇ ਹੈਗੇ। ਛੇ ਵਜੇ ਤੋਂ ਲੱਗ ਜਾਈਦਾ, ਦਸ ਵਜੇ ਦੇਖ ਲਓ, ਚਾਰ ਘੰਟੇ ਦੀ ਮਿਹਨਤ ਹੁੰਦੀ ਹੈਗੀ। ਅਤੇ ਇੱਥੇ ਲੈ ਕੇ ਜਾ ਰਹੀ ਸੀ ਇਹਨਾਂ ਨੂੰ ਮੈਂ ਬਾਹਰ ਗੇੜਾ ਕਢਾਉਣ ਦੇ ਲਈ। ਅਤੇ ਅੱਜ ਅਸੀਂ ਜਾ ਰਹੇ ਸੀਗੇ ਸਾਡੇ ਘਰ ਦੇ ਨਾਲ ਜਿਹੜੇ ਗੁਰੂ ਜਿਹੜਾ ਗੁਰੂ ਘਰ ਆ, ਗੁਰਦੁਆਰਾ ਕੱਚਾ ਗੁਰੂਸਰ, ਉੱਥੇ ਅਰਦਾਸ ਕਰਾਉਣ ਕੰਮ ਦੇ ਨਾਂ 'ਤੇ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ। ਮੈਂ ਕਿਹਾ ਚਲੋ ਅੱਜ ਆਪਾਂ ਜਾ ਕੇ ਨਾ ਅਰਦਾਸ ਕਰਾ ਆਉਂਦੇ ਹੈਗੇ। ਅਤੇ ਆਪਣੇ ਘਰ ਦੇ ਨਾਲ ਵਾਲੀ ਗਲੀ 'ਚ ਹੀ ਨੇਗੇ ਜਿਹੜੇ ਦੋਨੋਂ ਗੁਰੂ ਘਰ ਨੇ। ਇੱਥੋਂ ਆਪਣਾ ਜਿਹੜਾ ਘਰ ਹੈਗਾ, ਦੇਖੋ ਆਪਣਾ ਘਰ ਵੀ ਦਿਖ ਰਿਹਾ ਹੈਗਾ। ਅਤੇ ਬਸ ਅਸੀਂ ਗੁਰਦੁਆਰੇ ਪਹੁੰਚ ਗਏ, ਅਰਦਾਸ ਵਗੈਰਾ ਕਰਾ ਕੇ, ਦੇਗ ਵਗੈਰਾ ਲੈ ਕੇ ਵਾਪਸ ਘਰ ਨੂੰ ਚੱਲ ਗਏ ਸੀਗੇ। ਅਤੇ ਬਹੁਤ ਸਕੂਨ ਮਿਲਿਆ ਜੇ ਸਵੇਰੇ ਸਵੇਰੇ ਗੁਰੂ ਘਰ ਆ ਕੇ। ਰੱਬ ਰੋਜ਼ ਹੀ ਇਹੋ ਜਿਹਾ ਮੌਕਾ ਦਿਆ ਕਰੇ, ਹੈ ਨਾ।
ਹੁਨਰ, ਮੈਂ ਖਾਵਾਂ ਦੇ ਵਾਹਿਗੁਰੂ। ਤੁਸੀਂ ਨਹੀਂ ਖਾਂਦੇ ਰਾਜੀ? ਫੇਵਰੇਟ ਆ ਨਾ ਤੁਹਾਡੀ?
ਇਹ ਸੀਗੀ ਅੱਜ ਦੀ ਮੇਰੀ ਵੀਡੀਓ ਜੀ। ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਓ। ਓਕੇ ਜੀ, thank you, bye bye.